ਦੁਨੀਆ ਤੁਰੀ ਕਿੱਧਰ ਨੂੰ ਜਾਵੇ, ਲੱਕ ਹਿਲਦੇ ਰੀਲਾਂ ਤੇ ਜਾਂ ਅੱਜ ਟਿਕਟੋਕ, ਇੰਸਟਾਗ੍ਰਾਮ, ਇਹਨਾਂ ਤੇ ਕੀ ਆ, ਪਹਿਲੀ ਰੀਲ ਦੇਖ ਲਓ, ਦੂਜੀ ਦੇਖ ਲਓ, ਤੀਜੀ ਦੇਖ ਲਓ, ਇੱਥੇ ਲੱਕ ਹਿਲਦੇ ਹੀ ਦਿਸਣਗੇ। ਕਿਉਂਕਿ ਕੁੜੀ ਲਾ ਲਓ, ਕੋਈ ਆਂਟੀ ਲਾ ਲਓ, ਕੋਈ ਬੁੜੀ ਲਾ ਲਓ, ਹਰ ਇੱਕ ਇਹ ਕੰਮ 'ਚ ਹੀ ਪਈ ਵੀ ਆ। ਬਹੁਤ ਘਰ ਪੱਟੇ ਗਏ ਚੀਜ਼ਾਂ 'ਚ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਮੀਆਂ ਬੀਵੀ ਨਾਲ ਜਿਨ੍ਹਾਂ ਦਾ ਕੰਮ ਵੀ ਰੌਲਾ ਇਹ ਚੀਜ਼ ਤੋਂ ਪਿਆ। ਘਰ ਵਾਲੀ ਇੰਸਟਾਗ੍ਰਾਮ ਤੇ ਬਣਾਉਂਦੀ ਹੈ ਰੀਲਾਂ ਤੇ ਘਰ ਵਾਲਾ ਬਣਾਉਣ ਨਹੀਂ ਦਿੰਦਾ। ਆਜੋ ਆਪਾਂ ਗੱਲ ਕਰਾਉਣੇ ਆ, ਆਜਾ ਮਾੜਾ ਜਿਹਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰੀ ਸਿੱਧੂ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਇੱਕ ਗੱਲ ਕਰਦੇ ਹਾਂ ਪਿੱਛੇ ਖੜੇ ਕੁੜੀ ਮੁੰਡੇ ਨਾਲ। ਇਹ ਇਹਨਾਂ ਦਾ ਰੌਲਾ ਕੀ ਆ, ਇਹ ਇੰਸਟਾਗ੍ਰਾਮ ਚਲਾਉਂਦੀ ਹੈ ਤੇ ਉਹ ਚਲਾਉਣ ਨਹੀਂ ਦਿੰਦਾ, ਕਿਉਂਕਿ ਉਹ ਕਹਿੰਦਾ ਮੈਂ ਸੋਸ਼ਲ ਮੀਡੀਆ ਤੋਂ ਦੂਰ ਰੱਖਣਾ ਚਾਹੁੰਦਾ। ਸਤਿ ਸ਼੍ਰੀ ਅਕਾਲ ਬਈ, ਕੀ ਰੌਲਾ ਤੁਹਾਡਾ ਬਈ?
ਸਤਿ ਸ਼੍ਰੀ ਅਕਾਲ ਬਈ। ਰੌਲਾ ਇਹ ਆ ਬਈ, ਇਹ ਮੇਰੀ ਘਰ ਵਾਲੀ ਆ, ਇਹ ਮੈਨੂੰ ਕਹਿੰਦੀ ਆ ਮੈਂ ਇੰਸਟਾਗ੍ਰਾਮ ਚਲਾਉਣਾ, ਠੀਕ ਹੈ।
ਠੀਕ ਆ,
ਇਹ ਨੱਚ ਨੱਚ ਕੇ ਠੁਮਕੇ ਲਾ ਲਾ ਕੇ ਵੀਡੀਓ ਬਣਾਉਂਦੀ ਆ, ਠੀਕ ਹੈ। ਮੈਂ ਉਹਨੂੰ ਬੜਾ ਰੋਕਿਆ ਵੀ ਤੂੰ ਇਹੋ ਜਿਹਾ ਕੰਮ ਨਾ ਕਰ, ਪੰਜਾਬ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਇਹ ਸਿਸਟਮ ਨਹੀਂ ਹੁੰਦਾ। ਮੇਰੀ ਘਰ ਦੀ ਜਿਹੜੀ ਇੱਜ਼ਤ ਆ ਸਾਡੇ ਪਰਿਵਾਰ ਦੀ, ਸਾਡੇ ਪਿਓ ਨੇ ਵੀ ਸੱਥਾਂ 'ਚ ਜਾ ਕੇ ਬਹਿਣਾ, ਮੇਰੀ ਮਾਂ ਨੇ ਵੀ ਕੋ- ਲੋਕਾਂ ਨਾਲ ਬੁੜੀਆਂ ਨਾਲ ਮਿਲਣਾ, ਅਸੀਂ ਵੀ ਲੋਕਾਂ ਨਾਲ ਵਿਚਰਨਾ ਤੇ ਅਸੀਂ ਵੀ ਤੁਰਨਾ ਪਿੰਡ ਦੇ ਵਿੱਚ, ਸਾਡੀ ਬਦਨਾਮੀ ਨਾ ਕਰਾ। ਪਰ ਇਹ ਮੰਨਦੀ ਨਹੀਂ ਬਈ। ਇਹ ਇੰਸਟਾਗ੍ਰਾਮ ਤੇ ਰੀਲਾਂ ਪਾਉਂਦੀ ਆ, ਲੱਕ ਹਿਲਾ ਲਾ ਕੇ ਵੀਡੀਓ ਬਣਾਉਂਦੀ ਆ, ਇਹਨੂੰ ਬੜੇ ਕਮੈਂਟ ਆਉਂਦੇ ਆ।
ਤੁਸੀਂ
ਇਹ ਕਹਿੰਦੀ ਆ ਮੈਨੂੰ ਅ, ਸ਼ਾਬਾਸ਼ ਮਿਲਦੀ ਆ।
ਇਹ ਤੁਹਾਡਾ ਘਰ ਵਾਲਾ ਤੁਹਾਡੇ ਤੇ ਇਲਜ਼ਾਮ ਲਾਉਂਦਾ ਵੀ ਤੁਹਾਨੂੰ ਇੱਕ ਕਮੈਂਟ ਆਉਂਦਾ, ਬੈਡ ਕਮੈਂਟ ਆਉਂਦਾ, ਲੱਕ ਹਿਲਾਉਣੇ ਆ ਤੁਸੀਂ, ਤੇ ਇਹ ਤੁਸੀਂ ਕੀ ਮੰਨ ਕੇ ਚੱਲ ਤੁਹਾਨੂੰ ਕਾਹਦਾ ਸ਼ੌਂਕ ਚੜ੍ਹਿਆ?
ਮੇਰੀ ਜ਼ਿੰਦਗੀ ਹੈ ਵੀਰੇ, ਮੈਂ ਕਿਹੜਾ ਕੋਈ ਮਰਜ਼ੀ ਕਰਾਂ।
ਅੱਛਾ, ਤੇਰੀ ਜ਼ਿੰਦਗੀ ਹੈ, ਤੇਰਾ ਉਹਦੇ ਨਾਲ ਵਿਆਹ ਹੋਇਆ, ਉਹਦਾ ਕੋਈ ਤੇਰੇ ਤੇ ਹੱਕ ਨਹੀਂਗਾ।
ਵੀਰੇ ਇਹਦਾ ਮੈਂ ਬਣਾਉਂਗੀ ਨਾ, ਮੈਂ ਅੱਜ ਹਟਾਂ ਨਾ ਕੱਲ੍ਹ ਹਟਾਂ।
ਨਹੀਂ, ਮੇਰੀ ਮੇਰੀ ਜ਼ਿੰਦਗੀ ਹੈ ਨਹੀਂ, ਤੇਰੀ ਜ਼ਿੰਦਗੀ ਹੈ ਤੇ ਤੂੰ ਆਪਦੀ ਜ਼ਿੰਦਗੀ ਫਿਰ ਮੇਰਾ ਵਿਆਹ ਹੀ ਨਾ ਕਰਾਉਂਦੀ।
ਬਸ ਵੀਰੇ ਮੈਂ ਤਾਂ ਇਹੀ ਕੰਮ ਕਰਨਾ, ਮੈਂ ਤਾਂ ਇਹ ਇੱਥੇ ਹੀ ਰਹੂੰਗੀ, ਇਹੀ ਕੰਮ ਕਰਨਾ ਰੀਲਾਂ ਦੇ।
ਕੁੜੀ ਕਹਿੰਦੀ ਆ ਵੀ ਮੈਂ ਲੱਕ ਹਿਲਾਉਣੇ ਆ, ਮੈਂ ਰੀਲਾਂ ਬਣਾਉਣੀਆਂ, ਮੈਂ ਕੁਛ ਮਰਜ਼ੀ ਕਰਾਂ, ਮੇਰੀ ਜ਼ਿੰਦਗੀ ਆ, ਪਰ ਮੁੰਡਾ ਮੇਰੇ ਤੇ ਕੋਈ ਰੋਕ ਟੋਕ ਨਹੀਂ ਲਾ ਸਕਦਾ। ਤੇ ਇਹ ਤਾਂ ਇੱਕ ਦਰਅਸਲ ਗਲਤ ਆ, ਕਿਉਂਕਿ ਵਿਆਹ ਹੋਇਆ ਇੱਕ ਦੂਜੇ ਦੇ ਕਹਿਣਾ ਮੰਨਣਾ ਹੀ ਪੈਣਾ ਹੁੰਦਾ। ਤੇ ਕੀ
ਐਟਮ ਹੀ ਇਹ ਵੀ ਹੈ ਨਾ।
ਚੱਲ ਚੱਲ
ਤੇ ਵੀ ਮੰਨ ਹੁਣ ਤੁਹਾਡਾ ਇਹ ਛੱਡਣ ਦਾ ਇਰਾਦਾ ਹੈ ਨਹੀਂਗਾ?
ਬਈ ਮੇਰੀ ਗੱਲ ਸੁਣ ਯਾਰ, ਹਨਾ, ਇਹ ਕਹਿੰਦੀ ਹੈ ਮੇਰੀ ਜ਼ਿੰਦਗੀ ਹੈ, ਮੇਰੀ ਜ਼ਿੰਦਗੀ ਹੈ ਨਹੀਂ ਬਈ ਯਾਰ। ਹੈਂ, ਮੈਂ ਮੈਂ ਨਹੀਂ ਜ਼ਿੰਦਗੀ ਜੀਣੀ ਯਾਰ ਬਈ ਯਾਰ ਪਿੰਡ ਦੇ ਵਿੱਚ। ਮੈਂ ਵੀ, ਮੇਰਾ ਵੀ ਪਿੰਡ ਆ ਯਾਰ, ਮੇਰੇ ਮਾਂ ਪਿਓ ਆ, ਮੇਰੀ ਵੀ ਸਾਡੀ ਵੀ ਇੱਜ਼ਤ ਆ ਕੋਈ। ਅਸੀਂ ਪਿੰਡ ਦੇ ਵਿੱਚ ਕਿਵੇਂ ਤੁਰਾਂਗੇ ਬਈ ਯਾਰ? ਜਦੋਂ ਇਹ ਇਲਾਕਾ ਲਾਉਂਦੀ ਆ ਬਈ, ਵੀਡੀਓ ਪਾਉਂਦੇ, ਲੋਕ ਇਹਨੂੰ ਕਮੈਂਟ ਕਰਦੇ। ਸਾਡੇ ਪਿੰਡ ਦੇ ਵੀ ਕਈ ਮੁੰਡੇ ਮੇਰੇ ਲਿਹਾਜੀ ਆ ਜਿਹੜੇ ਇਹਨੂੰ ਕਮੈਂਟ ਕਰਦੇ, ਭਾਬੀ ਸੋਹਣੀ ਲੱਗਦੀ ਆ, ਭਾਬੀ ਸਿਰਾ ਪਟੋਲਾ ਐਂਡ ਗੱਲਬਾਤ ਆ। ਤੇ ਬਈ ਯਾਰ ਉਹਨਾਂ ਨੂੰ ਮੈਂ ਕੀ ਕਹੂੰਗਾ? ਉਹ ਉਹ ਪਤਾ ਕੀ ਕਹਿੰਦੇ ਵੀ ਅਸੀਂ ਬਈ ਸਾਨੂੰ ਵਧੀਆ ਲੱਗਦੀ ਆ ਭਾਬੀ, ਵਧੀਆ ਠੁਮਕੇ ਲਾਉਂਦੀ ਆ। ਹੁਣ ਅਸੀਂ ਦੱਸੋ ਅਸੀਂ ਕੀ ਕਰੀਏ ਕੀ ਬਈ ਯਾਰ? ਮੇਰਾ ਪਿਓ ਸੱਥ 'ਚ ਬਹਿਣ ਜੋਗਾ ਨਹੀਂ ਛੱਡਿਆ ਇਹਨੇ।
ਕਹਿੰਦਾ ਭਾਬੀ, ਕਹਿੰਦਾ ਐਂਡ ਸਿਰਾ ਗੱਲਬਾਤ ਆ, ਇਹਦੇ ਯਾਰ ਦੋਸਤ ਕਹਿੰਦੇ ਆ, ਕਹਿੰਦਾ ਮੈਨੂੰ ਸ਼ਰਮ ਆਉਂਦੀ ਆ, ਇਹਨੂੰ ਨਹੀਂ ਆਉਂਦੀ ਆ। ਪਤਾ ਨਹੀਂ ਕਿਉਂ ਵੀ ਕੁੜੀਆਂ ਦੀ ਮੱਤ ਕਿਉਂ ਮਾਰੀ ਗਈ ਆ, ਆਪਦਾ ਘਰ ਖਰਾਬ ਕਰ ਦਿੰਦੀਆਂ ਰੀਲਾਂ ਬਣਾਉਣ ਦੀ ਖਾਤਰ। ਸੋਨੂੰ ਕੀ ਮਿਲਦਾ ਇਹ ਚੀਜ਼ਾਂ 'ਚ?
ਵੀਰੇ ਨਾ ਲੈਂਦੇ ਆ, ਮੈਂ ਤਾਂ ਮਸ਼ਹੂਰ ਹੋਣਾ।
ਕਾਹਦੇ ਨਾਲ ਮਸ਼ਹੂਰ ਹੋਣਾ ਤੁਸੀਂ? ਇਕੱਲੇ ਲੱਕ ਹਿਲਾ ਕੇ ਮਸ਼ਹੂਰ ਹੋਣਾ?
ਹਾਂ ਵੀਰੇ, ਮੈਂ ਢਿੱਡ ਵਿਖਾ ਕੇ, ਸਾਰਾ ਕੁਛ ਵਿਖਾ ਕੇ ਉਹ ਨਾ ਵੈ।
ਨਹੀਂ ਚਾ- ਮੰਨ ਕੇ ਚੱਲ ਵੀ ਤੁਸੀਂ ਲੱਕ ਹਿਲਾਉਣਾ, ਢਿੱਡ ਵਿਖਾਉਣਾ, ਕੁਛ ਵੀ ਹੋਣਾ, ਇਹ ਤਾਂ ਕੋਈ ਮਸ਼ਹੂਰੀ ਵਾਲੀ ਗੱਲ ਨਹੀਂ ਹੁੰਦੀ, ਕੋਈ ਚੱਜ ਦਾ ਕੰਟੈਂਟ ਬਣਾ ਲਓ।
ਨਾ ਨਾ ਵੀਰੇ, ਮੈਨੂੰ ਲੋਕ ਚਾਹੁੰਦੇ ਆ ਅਤੇ ਮੈਂ ਇਹ ਕੰਮ ਕਰਦੀ ਹਾਂ।
ਅੱਛਾ, ਕੱਲ੍ਹ ਸਾਨੂੰ ਲੱਕ ਹਿਲਾਉਂਦੇ ਕਰਕੇ, ਢਿੱਡ ਦਿਖਾਉਂਦੇ ਕਰਕੇ ਤੁਹਾਨੂੰ ਤਾਂ ਲੋਕ ਚਾਹੁੰਦੇ ਆ।
ਹਾਂ ਵੀਰੇ, ਮੈਂ ਇੱਕ ਤਾਂ ਨਾ ਲੈਂਦੇ ਆ, ਮੈਂ ਗੀਤਾਂ 'ਚ ਜਾਣਾ ਦੋ ਤਿੰਨਾਂ 'ਚ, ਫੇਰ ਹੀ ਮੈਨੂੰ ਹੁਣ ਮੇਰੇ ਨਾਲ ਲੋਕ ਫੋਟੋਆਂ ਵੀ ਕਰਾਉਂਦੇ ਆ ਵਧੀਆ, ਮੇਰੇ ਘਰੇ ਆਉਂਦੇ ਆ ਮੁੰਡੇ ਕੁੜੀਆਂ, ਸਾਰਿਆਂ ਦੀ ਮੈਂ ਇੱਜ਼ਤ ਕਰਦੀ ਹਾਂ ਵੀਰੇ।
ਬਾਈ ਇਹ ਕਹਿੰਦੀ ਨਾ ਵੀ ਮੇਰੇ ਘਰੇ ਫੋਟੋਆਂ ਆਉਂਦੇ ਆ ਕਰਾਉਣ ਹਨਾ, ਤੇ ਮੈਂ ਗੀਤਾਂ 'ਚ ਵੀ ਜਾਣਾ, ਤੇ ਮੰਨ ਕੇ ਚੱਲ ਇਹ ਤਾਂ ਚੱਲ ਜੇ ਗੀਤਾਂ 'ਚ ਜਾਂਦੀ ਹੈ ਜਾਂ ਕੁਛ ਹੋਰ ਪਾਉਂਦੀ ਹੈ, ਇਹਦਾ ਆਪਦੀ ਲਾਈਫ ਬਾਰੇ ਸੋਚੀ ਜਾਂਦੀ ਹੈ। ਤੁਹਾਡੇ ਬਾਰੇ ਤੁਹਾਡਾ ਕੀ ਕਹਿਣਾ?
ਸਾਡੇ ਬਾਰੇ ਇਹ ਕਹਿਣਾ ਬਈ ਯਾਰ ਮੇਰੀ ਗੱਲ ਸੁਣ, ਇਹ ਕਹਿੰਦੀ ਹੈ ਵੀ ਇਹਦੀ ਇੰਟਰਵਿਊ ਸੁਣੀ ਸੀਗੀ ਮੈਂ, ਠੀਕ ਹੈ ਬਈ। ਇਹ ਕਹਿੰਦੀ ਹੈ, ਕਹਿੰਦੀ ਵੀ ਮੇਰਾ ਘਰ ਵਾਲਾ ਮੈਨੂੰ ਇੰਸਟਾਗ੍ਰਾਮ ਨਹੀਂ ਚਲਾਉਣ ਦਿੰਦਾ, ਮੇਰਾ ਘਰ ਵਾਲਾ ਮੋਟਾ ਹੈਗਾ, ਮੇਰਾ ਘਰ ਵਾਲਾ ਵੀਹ ਵੀਹ ਪੱਚੀ ਪੱਚੀ ਰੋਟੀਆਂ ਖਾ ਜਾਂਦਾ।
ਹੂੰ
ਮੈਨੂੰ ਇੱਕ ਗੁਆਂਢੀਆਂ ਦਾ ਮੁੰਡਾ ਪਸੰਦ ਸੀ ਬਾਈ, ਮੁੰਡਿਆਂ ਦੀ ਉਹਦੀ ਗੱਲ ਦੱਸਾਂ ਮੈਂ ਤੁਹਾਨੂੰ, ਉਹ ਬਾਈ ਕੁਆਰਾ ਮੁੰਡਾ, ਠੀਕ ਹੈ, ਉਹਨੂੰ ਕੋਈ ਸਿਰਦਰਦੀ ਹੈ ਨਹੀਂ, ਉਹਨੇ ਜਿੰਮ ਹੀ ਲਾਉਣੀ ਆ।
ਹੂੰ ਹਾਂ
ਸਾਨੂੰ ਸਿਰਦਰਦੀ ਯਾਰ, ਅਸੀਂ ਕਿੱਥੇ ਜਾਈਏ, ਜਿੰਮ ਜਾ ਕੀ ਲਾਈਏ ਕਿ ਕੰਮ ਕਰੀਏ, ਕਦੇ ਜੋ ਕੰਮ ਕਰੀਏ ਕਿ ਆਪਦੇ ਭਰਾ ਦੀਆਂ ਜਾਂ ਆਪਦੇ ਭੈਣ ਦੀਆਂ ਆਪਦੀ ਉਹਨਾਂ ਦੇ ਵਿਆਹ ਬਾਰੇ ਸੋਚੀਏ।
ਹੂੰ ਹੂੰ
ਤੇ ਇਹਦਾ ਉਹਦਾ ਦੱਸੀ ਜਾਂਦੀ ਹੈ ਵੀ ਮੈਂ ਰੋਣਾ। ਜੇ ਬਈ ਇੰਨੀ ਦੁੱਖ ਸੀ, ਤਕਲੀਫ ਸੀ ਇਹਨੂੰ, ਬਈ ਯਾਰ ਵਿਆਹ ਨਾ ਕਰਾਉਂਦੀ ਮੇਰੇ ਨਾਲ, ਮੇਰੇ ਨਾਲ ਵਿਆਹ ਕਿਉਂ ਕਰਵਾਇਆ ਇਹਨੇ, ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ
ਤੁਸੀਂ ਵਿਆਹ ਹੀ ਨਾ ਤੁਸੀਂ ਵਿਆਹ ਨਾ ਕਰਾਉਂਦੇ ਨਾ ਜਦੋਂ ਤੁਹਾਨੂੰ ਪਤਾ ਸੀਗਾ।
ਵੀਰੇ ਮੇਰਾ ਤਾਂ ਘਰ।
ਕਹਿੰਦਾ ਕਹਿੰਦਾ ਵੀ ਮੈਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਵੀ ਉਹ ਕੁਆਰੇ ਬੰਦਿਆਂ ਦਾ ਹੁੰਦਾ, ਚੱਲ ਜਿੰਮ ਲਾ ਲਈ ਜਾਂ ਪੈਸੇ ਵਾਲੇ ਬੰਦੇ ਦੀ ਆ। ਕਹਿੰਦਾ ਸਾਡੀ ਕਬੀਲਦਾਰੀ ਸਾਨੂੰ ਪਤਾ ਵੀ ਅਸੀਂ ਕਿਵੇਂ ਨਿਪਟਦੇ ਹਾਂ। ਠੀਕ ਆ, ਮੈਂ ਕੰਮ ਧੰਦੇ ਵਾਲਾ ਬੰਦਾ, ਮੈਂ ਕੰਮ ਤੋਂ ਆਉਣਾ, ਜਾਂ ਮੈਨੂੰ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ, ਬਾਹਰ ਮੈਂ ਜਾਂਦਾ ਮੈਨੂੰ ਕਮੈਂਟ ਵੱਜਦੇ ਆ ਜਾਂ ਮੇਰੇ ਯਾਰ ਦੋਸਤ ਮਾਰਦੇ ਆ, ਮੇਰਾ ਪਿਓ ਕਹਿੰਦਾ ਵੀ ਸੱਥ 'ਚ ਬਹਿਣ ਜੋਗਾ ਨਹੀਂ। ਤੇ ਮੰਨ ਕੇ ਚੱਲ ਹੁਣ ਇਹਦਾ ਚੱਲ ਇਹਨੂੰ ਕਮੈਂਟ ਵੱਜਦੇ ਆ, ਬਾਹਰ ਨਿਕਲਦਾ, ਤੁਹਾਨੂੰ ਇੰਨਾ ਕਾਹਦਾ ਚਾਅ ਚੜਿਆ ਜਿਹੜਾ ਤੁਸੀਂ ਆਪਦੀ ਘਰ ਵਾਲੀ ਦੀ ਇੱਜ਼ਤ ਬਾਰੇ ਨਹੀਂ ਸੋਚ ਰਹੇ?
ਵੀਰੇ ਫਿਰ ਮੈਂ ਇੰਨੀ ਔਖੀ ਤਾਂ ਫਿਰ ਮੈਨੂੰ ਤਲਾਕ ਦੇ ਦੇਣ ਇਹ।
ਉਹ ਕਹਿੰਦੇ ਬਾਈ ਯਾਰ ਵੀ ਮੈਂ ਇੰਨੀ ਔਖੀ ਤੇ ਮੈਨੂੰ ਤਲਾਕ ਦੇ ਦਿਓ।
ਬਈ ਯਾਰ ਮੈਂ ਇਹਦਾ ਔਖਾ ਹੀ ਆ ਯਾਰ, ਮੈਂ ਤਾਂ ਤਲਾਕ ਹੀ ਦੇਊਂਗਾ ਇਹਨੂੰ, ਮੈਂ ਤਾਂ ਨਹੀਂ ਰੱਖ ਸਕਦਾ ਇਹਨੂੰ। ਇਹੋ ਜਿਹੀ ਜਨਾਨੀ ਤਾਂ ਮੈਂ ਕੀ ਕਰਾਂ ਬਈ। ਪੰਜਾਬ ਦੇ ਵਿੱਚ ਯਾਰ ਫਰੀਡਮ ਦੇਤੀ ਸਰਕਾਰ ਨੇ, ਕਾਨੂੰਨਾਂ ਨੇ, ਇਹ ਵੀ ਇਹਨਾਂ ਨੂੰ ਫਰੀਡਮ ਆ ਬਈ ਯਾਰ, ਇਹਨਾਂ ਨੂੰ ਤਾਂ ਘਰੋਂ ਬਈ ਬ- ਬੰਦਾ ਬਾਹਰ ਕੱਢੇ ਤਾਂ ਇਹਨਾਂ ਨੇ ਗਲਤੀ ਸਟਾਰਟ ਕਰ ਦੇਣੀ ਆ, ਠੀਕ ਹੈ। ਇਹਨਾਂ ਇਹ ਉਹ ਵਧੀਆ ਸੀ ਬਈ, ਉਹ ਸਿਸਟਮ ਵਧੀਆ ਸੀ। ਪਹਿਲਾਂ ਜਿਹੜੀਆਂ ਕੁੜੀਆਂ ਸੀਗੀਆਂ ਬਈ ਮੰਜੇ ਦੇ ਬਰਾਬਰ ਨਹੀਂ ਬਹਿੰਦੀਆਂ ਸੀ ਇਹਦੇ ਸਹੁਰੇ ਦੇ, ਠੀਕ ਹੈ, ਘੁੰਡ ਕੱਢ ਕੇ ਰੱਖਦੀਆਂ ਸੀ, ਦੋ ਦੋ ਤਿੰਨ ਤਿੰਨ ਫੁੱਟ ਪਿੱਛੇ ਹੋ ਕੇ ਤੁਰਦੀਆਂ ਸੀ, ਠੀਕ ਹੈ, ਆਪਦੇ ਪਿਓ ਨੂੰ ਆਪਦੇ ਪਿਓ ਸ਼ਰਮ ਕਰਦੀਆਂ ਸੀ ਵੀ ਇਹ ਸਾਡੀ ਇੱਜ਼ਤ ਆ, ਠੀਕ ਹੈ, ਕਿਸੇ ਬਗਾਨੇ ਨੂੰ ਬੰਦੇ ਨੂੰ ਬੁਲਾਉਂਦੀਆਂ ਨਹੀਂ ਸੀ। ਤੇ ਇਹ ਭੈਣ ਹੁਣ ਹਰੇਕ ਨੂੰ ਘਰੇ ਵਾੜੀ ਬੈਠੀ ਹੈ ਬਈ। ਮੇਰੇ ਤੋਂ ਬਾਅਦ ਬਈ ਮੈਂ ਕੰਮ ਤੇ ਜਾ ਵੜਾਂ ਤੇ ਮੇਰੇ ਘਰੇ ਬਈ ਯਾਰ ਵੀਹ ਵੀਹ ਪੱਚੀ ਪੱਚੀ ਮੁੰਡੇ ਆਉਂਦੇ ਆ, ਠੀਕ ਹੈ, ਮੈਨੂੰ ਕੀ ਪਤਾ ਕੀ ਕਰਦੀ ਆ ਇਹ। ਲੋਕ ਮੈਨੂੰ ਕਹਿੰਦੇ ਆ ਬਈ ਇੱਕ ਜਾਂਦਾ ਇੱਕ ਨਿਕਲਦਾ ਦੂਜਾ ਵੜਦਾ, ਇੱਕ ਨਿਕਲਦਾ ਦੂਜਾ ਵੜਦਾ। ਜਦੋਂ ਇਹਨੂੰ ਪੁੱਛਦਾ ਇਹ ਕਹਿੰਦੀ ਆ ਮੇਰੇ ਫੈਨ ਆ। ਭੈਣ ਚੋ ਕਿਹੜੇ ਫੈਨ ਆ ਇਹਦੇ ਯਾਰ?
ਤੁਹਾਡਾ ਕੀ ਕੰਮ ਚਲਾਇਆ ਹੋਇਆ ਜਿਹੜਾ ਤੁਹਾਡੇ ਕੋਲ ਇੱਕ ਆਉਂਦਾ ਇੱਕ ਜਾਂਦਾ, ਇਹ ਕੀ ਚੱਕਰ ਆ?
ਵੀਰੇ ਫੋਟੋਆਂ ਕਰਾਉਣ ਆਉਂਦੇ ਤੇ ਮੇਰੇ ਕੋਲ।
ਅੱਛਾ, ਫੋਟੋਆਂ ਕਰਾਉਣ ਆਉਂਦੇ ਆ।
ਹਾਂ ਵੀਰੇ।
ਤੇ ਇਹ ਐਨ-
ਦੇ ਯਾਰ ਫੋਟੋਆਂ ਕਰਾਉਣੀਆਂ ਯਾਰ ਬਈ ਮੇਰੇ ਹੁੰਦੇ ਕਰਾ ਲਿਆ ਕਰਨ ਯਾਰ।
ਇਹਦੇ ਹੁੰਦੇ ਕਰਾ ਲਿਆ ਕਰਨ।
ਵੀਰੇ ਇਹ ਤੋਂ ਸੰਗਦੇ ਆ ਉਹ।
ਕਿਉਂ ਇਹ ਤੋਂ ਕਦੋਂ ਸੰਗਦੇ? ਜੇਠ ਲੱਗਦਾ ਹੈ ਉਹਨਾਂ ਦਾ
ਮੈਥੋਂ ਕਾਹਤੋਂ ਸੰਗਦੇ ਆ, ਮੈਥੋਂ ਕਾਹਤੋਂ ਸੰਗਦੇ ਆ ਬਾਈ?
ਵੀਰੇ ਅੱਜ ਕੱਲ੍ਹ ਤੈਨੂੰ ਪਤਾ ਤਾਂ ਹੈ ਮੁੰਡਿਆਂ ਦਾ।
ਕੋਈ ਨਹੀਂ, ਇਹ ਕਹਿੰਦੇ ਹੁੰਦੇ ਰੰਗ ਰਲੀਆਂ ਵੀ ਮਨਾਉਣੀਆਂ ਹੁੰਦੀਆਂ।
ਕੋਈ। ਮ- ਇਹ ਇਹ ਉਹ ਗੱਲ ਆ ਫਰੀਡਮ, ਇਹ ਫਰੀਡਮ ਭਾਲਦੀ ਆ। ਇਹ ਫਰੀਡਮ ਪਤਾ ਕਿਹੜੀ ਭਾਲਦੀ ਆ? ਵੀ ਮੈਨੂੰ ਕੋਈ ਰੋਕੇ ਟੋਕੇ ਨਾ, ਮੇਰੇ ਕੋਲੇ ਜਿਹੜਾ ਮਰਜ਼ੀ ਆਵੇ, ਜਿਹੜਾ ਮਰਜ਼ੀ ਜਾਵੇ। ਇਹੋ ਜਿਹੀਆਂ ਜਨਾਨੀਆਂ ਜਦੋਂ ਆਪਦਾ ਘਰ ਪੱਟ ਲੈਂਦੀਆਂ ਨਾ, ਫਿਰ ਰੋਂਦੀਆਂ ਰੋਂਦੀਆਂ ਜਾਂ ਕੁਛ ਖਾ ਕੇ ਮਰ ਜਾਂਦੀਆਂ ਜਾਂ ਮਾਰਦੀਆਂ ਨਹਿਰ 'ਚ ਛਾਲਾਂ। ਇਦੋਂ ਵੱਧ ਇਹਨਾਂ ਕੋਲੇ ਕੁਛ ਨਹੀਂ ਹੁੰਦਾ। ਇਹਨਾਂ ਨੇ ਜ਼ਿੰਦਗੀ ਆਪਦੀ ਐਂ ਖਰਾਬ ਕਰਕੇ ਆਪਦੇ ਮਾਂ ਪਿਓ ਦੀ ਇੱਜ਼ਤ ਨੂੰ ਲਵਾ ਕੇ ਦਾਗ, ਮੁੜ ਕੇ ਇਹੀ ਕੁਛ ਰਹਿ ਜਾਂਦਾ। ਹੁਣ ਤੁਸੀਂ ਕੀ ਚਾਹੁੰਦੇ ਕਿ ਕੀ ਕਰਨਾ ਤੁਸੀਂ ਹੁਣ?
ਮੈਂ ਤਾਂ ਵੀਰੇ ਇਹੀ ਕੰਮ ਕਰਨਾ।
ਇਹ ਤਾਂ ਤੁਹਾਨੂੰ ਹੁਣ ਕਹਿੰਦਾ ਮੈਂ ਤਲਾਕ ਦੇਊਂਗਾ, ਤੁਸੀਂ ਮੁੜ ਕੇ ਕੀ ਕਰਨਾ?
ਮੁੜ ਕੇ ਵੀਰੇ ਮੈਂ ਇਹੀ ਕੰਮ ਕਰੂੰਗੀ, ਚੰਡੀਗੜ੍ਹ ਜਾਊਂਗੀ, ਉੱਥੇ ਫਲੈਟ ਲਊਂਗੀ, ਥਾਂ ਦੇ ਦੀ ਮੈਨੂੰ।
ਚੰਡੀਗੜ੍ਹ ਕਿਤੇ ਗਏ ਆ ਪਹਿਲਾਂ?
ਹਾਂ ਵੀਰੇ, ਉੱਥੇ ਮੈਂ ਰਹਿੰਦੀ ਰਹੀ ਹਾਂ ਵਿਆਹ ਤੋਂ ਬਾਅਦ।
ਚੰਡੀ ਚੰਡੀਗੜ੍ਹ ਨਾ ਇੱਕ ਵਪਾਰੀਆਂ ਦਾ ਸ਼ਹਿਰ ਆ।
ਮੇਰੇ ਨੂੰ ਤਾਂ ਵੀਰੇ ਕਿਹਦਾ ਮਰਜ਼ੀ ਹੋਵੇ, ਮੈਂ ਤਾਂ ਫਲੈਟ ਲੈ ਲੈਣਾ ਉੱਥੇ ਕਿਰਾਏ 'ਤੇ, ਕਿਹੜਾ ਥਾਂ ਹੈ ਮੈਨੂੰ ਆਉਂਦਾ ਉਹ ਦੇ ਦੇ।
ਅੱਛਾ, ਇਹ ਕਹਿੰਦੀ ਵੀ ਮੈਨੂੰ ਥਾਂ ਦੇ ਦੇ ਤੇ ਮੈਂ ਤਾਂ ਚੰਡੀਗੜ੍ਹ ਜਾ ਕੇ ਫਲੈਟ ਲੈ ਲੈਣਾ।
ਯਾਰ ਮੇਰੇ ਭਾਣੇ ਦਾ ਕੁਛ ਮਰਜ਼ੀ ਕਰੇ ਯਾਰ ਬਈ, ਮੈਨੂੰ ਕੀ ਹੈ ਯਾਰ। ਠੀਕ ਹੈ, ਮੈਂ ਤਾਂ ਇਹਨੂੰ ਤਲਾਕ ਦੇਣਾ ਬਈ, ਮੈਂ ਤਾਂ ਤਪਿਆ ਪਿਆ ਤੋਂ ਯਾਰ, ਬਹੁਤ ਤਪਾਇਆ ਪਿਆ ਨੇ। ਇਹ ਕੁੜੀ ਯਾਰ, ਕੁੜੀ ਹੈ ਇਹ ਕੋਈ? ਇਹ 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 ਬਈ ਰੀਲਾਂ ਵੇਖਦੀ ਆ ਬਈ ਨੰਗ ਭੜੰਗੀਆਂ, ਠੀਕ ਹੈ, ਉੱਥੇ ਵੇਖ ਕੇ ਇਹਨੂੰ ਇਹਦਾ ਜੀਅ ਕਰਦਾ ਵੀ ਮੈਂ ਵੀ ਐਂ ਬਣਾ। ਪਰ ਯਾਰ ਬਈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹ ਚੀਜ਼ਾਂ ਥੋੜ੍ਹੀ ਵਧੀਆ ਲੱਗਦੀਆਂ।
ਤੁਹਾਡਾ ਤੁਹਾਡਾ ਵਿਆਹ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
ਸਾਲ ਵੀ ਨਹੀਂ ਹੋਇਆ ਬਈ ਯਾਰ, ਵਧੀਆ ਰਹਿ ਗਿਆ, ਮੇਰਾ ਜਵਾਕ ਨਹੀਂ ਹੋਇਆ ਕੋਈ।
ਤੇ ਤੁਹਾਨੂੰ ਪਹਿਲਾਂ ਪਤਾ ਸੀਗਾ ਵੀ ਇਹ ਰੀਲਾਂ ਬਣਾਉਂਦੀ ਆ, ਇਹ ਕੰਮ ਕਰਦੀ ਹੈ?
ਬਈ ਨਹੀਂ, ਪਹਿਲਾਂ ਨਹੀਂ ਪਤਾ ਸੀਗਾ।
ਤੁਸੀਂ ਵਿਆਹ ਤੋਂ ਪਹਿਲਾਂ ਹੀ ਬਣਾਉਂਦੇ ਸੀਗੇ?
ਹਾਂ ਵੀਰੇ, ਮੈਂ ਪਹਿਲੇ ਸਾਰੇ ਪਰਿਵਾਰ ਨੂੰ ਪਤਾ ਸੀ ਵੀਰੇ ਮੇਰੇ।
ਤੁਹਾਡੇ ਮਾਂ ਪਿਓ ਨੂੰ ਪਤਾ ਸੀ ਇਹ ਚੀਜ਼ ਬਾਰੇ? ਤੇ ਤੁਹਾਨੂੰ ਤੁਹਾਨੂੰ ਦੱਸਿਆ ਨਹੀਂ ਇਹਨਾਂ ਨੇ ਪਹਿਲਾਂ?
ਪਹਿਲਾਂ ਇੰਨੀ ਫੇਮਸ ਹੈ ਨਹੀਂ ਸੀਗੀ ਬਈ, ਹੁਣ ਹੀ ਬੜਾ ਫੇਮਸ ਹੋਈ ਹੈ।
ਵੀਰੇ ਨਾ ਵੀਰੇ, ਮੈਂ ਉਦੋਂ ਵੀ ਫੇਮਸ ਸੀ ਅਤੇ ਹੁਣ ਵੀ ਫੇਮਸ, ਉਦੋਂ ਮੈਂ ਟਿਕਟੋਕ 'ਤੇ ਸੀ।
ਉਦੋਂ ਸ਼ਾਇਦ ਟਿਕਟੋਕ ਤੇ ਸੀ, ਟਿਕਟੋਕ ਹੁਣ ਬੰਦ ਹੋ ਗਿਆ, ਹੁਣ ਇੰਸਟਾਗ੍ਰਾਮ ਤੇ ਆ ਗਏ। ਜੇ ਹੁਣ ਇੰਸਟਾਗ੍ਰਾਮ ਬੰਦ ਹੋ ਗਿਆ ਫਿਰ ਕੀ ਕਰੋਗੇ?
ਫਿਰ ਵੀਰੇ ਉਹ 'ਤੇ ਸ਼ੇਅਰ ਚੈਟ 'ਤੇ ਆ ਜੂੰਗੀ, ਸਨੈਪਚੈਟ 'ਤੇ, ਸਨੈਪਚੈਟ 'ਤੇ ਆ ਜੂੰਗੀ।
ਅੱਛਾ, ਕੁਛ ਛੱਡਣਾ ਨਹੀਂ, ਕੁਛ ਨਹੀਂ ਛੱਡਣਾ।
ਯਾਰ ਰੰਗ ਰਲੀਆਂ, ਇਹਨਾਂ ਨੂੰ ਖੁੱਲ੍ਹਾ ਟਾਈਮ ਮਿਲੇ ਬਸ, ਇਹਨਾਂ ਨੂੰ ਇਹ ਆ ਵੀ ਸਾਨੂੰ ਕੋਈ ਫਰੀਡਮ ਮਿਲੇ, ਸਾਨੂੰ ਕੋਈ ਰੋਕੇ ਟੋਕੇ ਨਾ। ਪਰ ਇਹ ਬਈ ਮੇਰੇ ਕੋਲ ਰਹੂਗੀ, ਮੇਰੇ ਆਪਣੇ ਤੋਂ ਝੱਲਿਆ ਨਹੀਂ ਜਾਣਾ, ਮੇਰੇ ਮਾਂ ਪਿਓ ਤੋਂ ਝੱਲਿਆ ਨਹੀਂ ਜਾਣਾ, ਆਪਾਂ ਆਪਾਂ ਆਪਣੇ ਤੋਂ ਨਹੀਂ ਲੋਟ ਆਉਣੀ ਬਈ ਇਹ। ਫਿਰ
ਤੂੰ ਮੰਨ ਕੇ ਚੱਲ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਚੱਲ ਇਹਦਾ ਤੂੰ ਮੁੰਡੇ ਵਾਲੀ ਸਾਈਡ ਲਾ ਕੇ ਪਾਉਣੇ ਹਨਾ ਵੀ ਇਹਦੇ ਮਾਂ ਪਿਓ ਨੂੰ ਸੱਥ 'ਚ ਵੀ ਮਿਹਣੇ ਵੱਜਦੇ ਜਾਂ ਹੋਆ ਨਾ। ਕਦੇ ਤੂੰ ਆਪਦੇ ਮਾਂ ਪਿਓ ਬਾਰੇ ਜਾਂ ਆਪਦੇ ਭਰਾ ਬਾਰੇ ਕਦੇ ਮਾੜਾ ਮੋਟਾ ਗੱਲਬਾਤ ਸੁਣੀ ਹੈ ਪਿੰਡ 'ਚ ਕੋਈ? ਆਪਦੇ ਜਾ ਕੇ ਪਿੰਡ ਦਾ ਮਾੜਾ ਮੋਟਾ ਗੇੜਾ ਕੱਢਿਆ?
ਵੀਰੇ ਮੇਰਾ ਮਾਂ ਪਿਓ ਦਾ ਕਹਿੰਦੇ ਵਧੀਆ ਕੰਮ ਹੈ, ਫੇਮਸ ਆ ਤੂੰ।
ਉਹ ਫਿਰ ਤੇਰੇ ਵਰਗੇ ਹੀ ਹੋਣਗੇ ਵੀ।
ਹਾਂ ਵੀਰੇ।
ਠੀਕ ਆ, ਚਲੋ ਠੀਕ ਆ ਬਾਈ। ਤੇ ਹੁਣ ਤੁਸੀਂ ਇਹਨੂੰ ਤਲਾਕ ਦੇਣਾ?
ਤਲਾਕ ਦੇਣਾ ਬਈ ਇਹਨੂੰ, ਕਹਿ ਬਈ ਖੇੜਾ ਛੱਡ ਭਰਾਵਾ।
ਮੈਂ ਤਾਂ ਵੀਰੇ ਮੈਂ ਵੀਰੇ ਛੱਡ ਦੂੰਗੀ, ਮੈਂ ਜਾਂਦੀ ਹਾਂ।
ਠੀਕ ਆ, ਓਕੇ ਬਾਈ, ਜਾਓ। ਠੀਕ ਹੈ, ਇੱਕ ਇੰਸਟਾਗ੍ਰਾਮ ਦੀ ਕਹਾਣੀ ਜਿਹੜੀ ਇੰਸਟਾਗ੍ਰਾਮ ਤੇ ਵਿੱਚ ਰੌਲਾ ਪੈਂਦਾ ਹਨਾ, ਕੁੜੀਆਂ, ਬਹੁਤ ਕੁੜੀਆਂ, ਕੁੜੀਆਂ ਕੀ ਜਿਹੜੀਆਂ ਵਿਆਹੀਆਂ ਵਰਗਾਂ ਵੀ ਆ, ਜਿਹੜੀਆਂ ਲੱਕ ਹਿਲਾਉਂਦੀਆਂ, ਆਪਦਾ ਅੱਗਾ ਪਿੱਛਾ ਸਾਰਾ ਦਿਖਾਉਂਦੀਆਂ। ਉਹਦੇ ਵਿੱਚ ਕੀ ਆ, ਬਹੁਤ ਘਰਾਂ 'ਚ ਕਲੇਸ਼ ਆ, ਕਿਉਂਕਿ ਰੀਅਲ ਐਂਡ ਰੀਅਲ ਲਾਈਫ ਦੇ ਵਿੱਚ ਬਹੁਤ ਫਰਕ ਆ। ਜਿਹੜੀ ਆਪਾਂ ਰੀਲਾਂ ਤੇ ਵੇਖਦੇ ਆ, ਉਹਨਾਂ 'ਚ ਤੇ ਘਰ ਦੀ ਲਾਈਫ ਬਾਰੇ ਬਹੁਤ ਫਰਕ ਆ। ਕਈ ਲੋਕ ਰੋਂਦੇ ਆ ਜਿਨ੍ਹਾਂ ਦੀਆਂ ਘਰ ਵਾਲੀਆਂ ਜਾਂ ਕੁੜੀਆਂ ਇਹ ਕੰਮ ਕਰਦੀਆਂ, ਨਹੀਂ ਹਟਦੀਆਂ, ਕਿਉਂਕਿ ਇਹਨਾਂ ਨੂੰ ਇੱਕ ਅਯਾਸ਼ੀ ਚਾਹੀਦੀ ਆ। ਹੁਣ ਨਵੀਆਂ ਨਵੀਆਂ ਇਹਨਾਂ ਨੂੰ ਹੁੰਦਾ ਵੀ ਅਸੀਂ ਹੁਣ ਕੁੜੀ ਕਹੀ ਜਾਂਦੀ ਆ ਮੈਂ ਇੱਥੋਂ ਆਪਦਾ ਥਾਂ ਵੇਚ ਕੇ ਮੈਂ ਚੰਡੀਗੜ੍ਹ ਫਲੈਟ ਲੈਣ ਨੂੰ, ਉੱਥੇ ਕਿਹੜਾ ਸੌਖੀ ਹੈ ਜ਼ਿੰਦਗੀ। ਉੱਥੇ ਉਦੋਂ ਵੀ ਜ਼ਿਆਦਾ ਲੋਕ ਤਿੱਖੇ ਤੇਜ਼ ਤੋਂ ਤੇਜ਼ ਪਏ ਆ। ਜਦੋਂ ਇਹਨਾਂ ਦੀਆਂ ਕੋਈ ਗਲਤ ਵਲਤ ਵੀਡੀਓ ਰਿਲੀਜ਼ ਹੋ ਜਾਂਦੀਆਂ ਜਾਂ ਨਿਕਲ ਜਾਂਦੀਆਂ, ਉਦੋਂ ਬਾਅਦ ਇਹਨਾਂ ਕੋਲੇ ਕੀ ਹੁੰਦਾ, ਜਾਂ ਤਾਂ ਰੋਂਦੀਆਂ ਜਾਂ ਸੁਸਾਈਡ ਕਰਦੀਆਂ, ਨਹਿਰ 'ਚ ਮਾਰਦੀਆਂ ਛਾਲ, ਜਾਂ ਕੋਈ ਖਾ ਕੇ ਮਰ ਜਾਂਦੀਆਂ। ਬਹੁਤ ਰੀਲਾਂ ਆਪਾਂ ਵੇਖੀਆਂ ਜਿਨ੍ਹਾਂ ਦੀਆਂ ਕੋਈ ਰੀਲਾਂ ਜਾਂ ਕੋਈ ਵੀਡੀਓ ਵਾਇਰਲ ਹੋ ਗਈ, ਗੰਦੀ ਵੀਡੀਓ ਵਾਇਰਲ ਹੋ ਗਈ, ਉਦੋਂ ਬਾਅਦ ਉਹ ਕੀ ਕਰਦੀਆਂ, ਜਾਂ ਫਾਹਾ ਲੈ ਜਾਂਦੀਆਂ ਜਾਂ ਕੋਈ ਖਾ ਕੇ ਮਰ ਜਾਂਦੀਆਂ। ਜਿਹੜੀਆਂ ਕੋਈ ਬੇਸ਼ਰਮ ਆ ਉਹ ਨਹੀਂ ਕਰਦੀਆਂ, ਕਿਉਂਕਿ ਉਹਨਾਂ ਨੂੰ ਕੋਈ ਇੱਜ਼ਤ ਨਹੀਂ, ਨਾ ਉਹਦੇ ਮਾਂ ਪਿਓ ਦੀ ਅਤੇ ਨਾ ਆਪਦੇ ਘਰ ਵਾਲੇ ਦੀ, ਨਾ ਭਰਾ ਦੀ, ਕਿਸੇ ਦੀ ਇੱਜ਼ਤ ਉਹਨਾਂ ਨੂੰ ਕੋਈ ਨਹੀਂ। ਉਹਨਾਂ ਨੇ ਸਿਰਫ ਆਪਦੀਆਂ ਪੈਸਾ ਕਮਾਉਣਾ, ਕਲੱਬਾਂ 'ਚ ਜਾਣਾ, ਦਾਰੂਆਂ ਪੀਣੀਆਂ, ਅਯਾਸ਼ੀ ਕਰਨੀ ਆ। ਪਹਿਲਾਂ ਇੱਕ ਸਮਾਂ ਸੀਗਾ ਜਿਹੜਾ ਕਿ ਆਪਦੇ ਸਹੁਰੇ ਤੋਂ ਵੀ ਘੁੰਡ ਕੱਢ ਕੇ ਰੱਖਦੀ ਸੀਗੀ ਅਤੇ ਆਪਦੇ ਭਰਾ ਦੀ ਅਤੇ ਆਪਦੇ ਘਰ ਵਾਲੇ ਦੀ ਪਹਿਲਾਂ ਮੁੱਖ ਇੱਜ਼ਤ ਰੱਖਦੀਆਂ ਸੀਗੀਆਂ।
ਆਂਢ ਗੁਆਂਢ ਤਾਂ ਕੀ, ਪਿੰਡ ਦੇ ਵਿੱਚ ਵੀ ਇਹ ਕੁਛ ਨਹੀਂ ਸੀ ਹੁੰਦਾ। ਅਗਲਾ ਕਹਿੰਦਾ ਨਹੀਂ ਯਾਰ, ਆਪਣਾ ਫਲਾਨਾ ਬੰਦਾ ਖੜਾ, ਆਪਣੇ ਪਿੰਡ ਦਾ ਬੰਦਾ। ਹੁਣ ਤਾਂ ਆਂਢ ਗੁਆਂਢ ਤੇ ਹੀ ਲੋਕ, ਅਗਲਾ ਕਹਿੰਦਾ ਵੀ ਕੋਈ ਨਹੀਂ, ਆਂਢ ਗੁਆਂਢ ਹੀ ਚੱਲੀ ਜਾਂਦੇ, ਕੁਛ ਨਹੀਂ, ਕਿਉਂਕਿ ਇੱਜ਼ਤ ਨਹੀਂ ਰਹਿ ਗਈ। ਪਰ ਇਹ ਕੁੜੀਆਂ ਸੋਚਦੀਆਂ ਨਹੀਂ, ਪਤਾ ਨਹੀਂ ਕਿੱਧਰ ਨੂੰ ਜਾ ਰਹੀਆਂ। ਇਹ ਕਹਿੰਦੀਆਂ ਅਸੀਂ ਮੁੰਡਿਆਂ ਦੀ ਬਰਾਬਰ 'ਚ ਬਰਾਬਰੀ 'ਚ ਆ। ਮੁੰਡਿਆਂ ਦੀ ਤੁਸੀਂ ਬਰਾਬਰੀ ਕਰੋ, ਐਂ ਨਹੀਂ ਕਹਿੰਦਾ ਨਾ ਕਰੋ, ਮੁੰਡਿਆਂ ਦੀ ਬਰਾਬਰੀ ਕਰੋ। ਉਹ ਕੁੜੀਆਂ ਜਿਹੜੀਆਂ ਕਬੱਡੀ ਖੇਡਦੀਆਂ, ਮੁੰਡੇ ਕਬੱਡੀ ਖੇਡਦੇ, ਕੁੜੀਆਂ ਵੀ ਕੋਈ ਕਬੱਡੀ ਖੇਡੀ ਜਾਂਦੀਆਂ, ਠੀਕ ਹੈ ਨਾ? ਉਸ ਤੋਂ ਬਾਅਦ ਕੋਈ ਪੁਲਿਸ 'ਚ ਆ, ਉਹ ਵੀ ਮੁੰਡਿਆਂ ਦੇ ਬਰਾਬਰ ਆ। ਕੋਈ ਚੰਗੇ ਅਹੁਦੇ 'ਤੇ ਜਾ ਵੜੀ, ਕੋਈ ਡਾਕਟਰ ਬਣ ਗਈ ਜਾਂ ਹੋਰ ਬਣ ਗਈ, ਜਾਂ ਇੱਥੇ YouTube 'ਤੇ ਹੀ ਲਾ ਲਓ ਜਾਂ Facebook 'ਤੇ, Instagram 'ਤੇ ਲਾ ਲਓ, ਉੱਥੇ ਕੁੜੀਆਂ ਕੋਈ ਪੱਤਰਕਾਰ ਆ, ਕੋਈ ਚੰਗੀ ਸਟੋਰੀ ਕ੍ਰੀਏਟ ਕਰਕੇ ਸੁਣਾਉਂਦੀਆਂ ਜਾਂ ਕੋਈ ਚੰਗੀਆਂ ਵੀਡੀਓ ਬਣਾਉਂਦੀਆਂ, ਕੋਈ ਹਸਬੈਂਡ ਵਾਈਫ ਬਣਾਉਂਦੇ ਆ, ਉਹ ਇੱਕ ਪਰਿਵਾਰ ਨੂੰ ਸੇਧ ਦੇਣ ਵਾਸਤੇ, ਜਾਂ ਕੋਈ ਫਨੀ ਵੀਡੀਓ ਬਣਾਉਂਦੀਆਂ, ਉਹ ਚੰਗੀਆਂ ਵੀ ਲੱਗਦੀਆਂ। ਜਿਹੜੀਆਂ ਆਹ ਲੱਕ ਹਿਲਾਉਣਾ, ਇਹਦੇ ਵਿੱਚ ਕੋਈ ਮੰਨ ਕੇ ਚੱਲੋ ਕੋਈ ਇਹਦਾ ਟੈਲੈਂਟ ਨਹੀਂ ਹੈਗਾ, ਇਹ ਇੱਕ ਗੰਦ ਪਾਉਣਾ ਜਿਹੜੇ ਕਿ ਲੋਕ ਵੇਖ ਕੇ ਅੱਖਾਂ ਸੇਕਦੇ ਆ, ਸਵਾਦ ਲੈਂਦੇ ਆ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਲਈ ਹੁੰਦੀ ਆ, ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਇਹਨੂੰ ਸਿੱਧੇ ਪਾਸੇ ਲੈ ਕੇ ਜਾਣਾ, ਪੁੱਠੇ ਪਾਸੇ ਲੈ ਕੇ ਜਾਣਾ, ਤੁਹਾਡੀ ਮਰਜ਼ੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਦੱਸੋ ਤੁਹਾਨੂੰ ਕਿਵੇਂ ਲੱਗੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।